ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਖੇੜਾ ਦੇ ਕਰਤਾਰ ਸਿੰਘ ਮੈਮੋਰੀਅਲ ਸਟੇਡੀਅਮ ਵਿਖੇ ਦੁਆਬਾ ਫੁੱਟਬਾਲ ਕਲੱਬ ਖੇੜਾ ਮਾਲਪੁਰ ਵੱਲੋਂ ਸੋਲ੍ਹਵਾਂ ਫੁੱਟਬਾਲ ਟੂਰਨਾਮੈਂਟ ਜਥੇਦਾਰ ਇਕਬਾਲ ਸਿੰਘ ਖੇੜਾ ਦੀ ਅਗਵਾਈ ਹੇਠ ਬੜੀ ਹੀ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋਇਆ, ਜਿਸ ਦਾ ਉਦਘਾਟਨ ਜਤਿੰਦਰ ਸਿੰਘ ਲਾਲੀ ਬਾਜਵਾ, ਸ਼ਹਿਰੀ ਪ੍ਰਧਾਨ ਅਕਾਲੀ ਦਲ ਬਾਦਲ ਵੱਲੋਂ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਉਪਰੰਤ ਰਿਬਨ ਕੱਟ ਕੇ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਉਹਨਾਂ ਜਿੱਥੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਚੰਗੇ ਪਾਸੇ ਲਾਉਣ ਲਈ ਸਾਨੂੰ ਸਾਰਿਆਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਹਨ, ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਚੋਂ ਬਾਹਰ ਨਿਕਲ ਕੇ ਚੰਗੇ ਪਾਸੇ ਲੱਗ ਸਕੇ। ਉਧਰ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਇਹੋ ਜਿਹੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਦਵਿੰਦਰ ਸਿੰਘ ਬਾਹੋਵਾਲ, ਹਰਪ੍ਰੀਤ ਸਿੰਘ ਬੈਂਸ, ਵਿਨੋਦ ਸੰਘਾ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਅੱਜ ਖੇੜੇ ਦੀ ਇਸ ਫੁੱਟਬਾਲ ਗਰਾਊਂਡ ਦੇ ਵਿੱਚ ਸੋਲ੍ਹਵਾਂ ਦੁਆਬਾ ਸਪੋਰਟਿੰਗ ਕਲੱਬ ਵੱਲੋਂ ਸਾਰੀ ਟੀਮ ਵੱਲੋਂ ਇਕਬਾਲ ਸਿੰਘ ਖੇੜਾ ਜੀ, ਜਿਹੜਾ ਕਿ ਲਗਾਤਾਰ ਸੋਲਾਂ ਸਾਲਾਂ ਤੋਂ ਇਕੱਲਾ ਕਲੱਬ ਲੈਵਲ ਦਾ, ਪੰਜਾਬ ਲੈਵਲ ਦਾ ਇਹ ਟੂਰਨਾਮੈਂਟ ਨਹੀਂ ਹੈ, ਇਸ ਤੋਂ ਵੀ ਉੱਪਰ ਦੀ ਗੱਲ ਆ ਕਿ ਜਿਹੜੇ ਛੋਟੇ ਬੱਚੇ ਆ, ਜਿਹੜਾ ਕਿ ਮੇਨ ਗੱਲ ਆ ਕਿ ਉਹਨਾਂ ਨੂੰ ਜਿੱਦਣ ਸ਼ੁਰੂ ਕੀਤਾ ਸੀ ਉਦੋਂ ਵੀ ਇਹੀ ਗੱਲ ਸੀਗੀ ਕਿ ਆਪਾਂ, ਕਿਉਂਕਿ ਇਹ ਫੁੱਟਬਾਲ ਦੀ ਨਰਸਰੀ ਆ ਇਹ ਇਲਾਕਾ, ਇੱਥੋਂ ਜਿਹੜੀ ਨਵੀਂ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਬੜੇ ਵੱਡੇ ਵੱਡੇ ਪਲੇਅਰ ਇਸ ਇਲਾਕੇ ਦੇ ਵਿੱਚ ਹੋਏ ਆ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਨੌਜਵਾਨਾਂ 'ਚ ਉਤਸ਼ਾਹ ਹੋਵੇ ਅਤੇ ਉਹਦੇ ਲਈ ਇਹਨਾਂ ਨੇ ਸਾਰਿਆਂ ਜਾਣਿਆਂ ਨੇ, ਇੱਥੇ ਦੇ ਪਤਵੰਤੇ ਸੱਜਣਾਂ ਨੇ, ਜਿਹੜੇ ਫੁੱਟਬਾਲ ਦੇ ਚਾਹੁਣ ਵਾਲੇ ਸੀ, ਉਹਨਾਂ ਨੇ ਇਹ ਟੂਰਨਾਮੈਂਟ ਸ਼ੁਰੂ ਕੀਤਾ। ਅਤੇ ਉਹਦੇ ਵਿੱਚ ਵੱਡੀ ਜਿਹੜੀ ਜਿੱਦਾਂ ਮੈਂ ਗੱਲ ਸ਼ੁਰੂ ਕੀਤੀ ਆ ਕਿ ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਇੱਕ ਸਮਰ ਕੈਂਪ ਜਿਹੜਾ ਇੱਥੇ ਲਾਇਆ ਜਾਂਦਾ, ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਬੱਚਿਆਂ ਨੂੰ ਇਕੱਠਾ ਕਰਕੇ, ਅਤੇ ਉਦੋਂ ਇੱਕ ਮਹੀਨੇ ਦਾ ਉਹ ਕੈਂਪ ਦੇ ਵਿੱਚ ਨੌਜਵਾਨਾਂ ਨੂੰ ਬਹੁਤ ਵੱਡਾ ਉਤਸ਼ਾਹ ਆ। ਮੈਂ ਲਗਾਤਾਰ ਪਿਛਲੇ ਪੰਦਰਾਂ ਸੋਲਾਂ ਸਾਲਾਂ ਤੋਂ ਦੇਖਦਾ ਕਿ ਅੱਜ ਜੇ ਐਡਾ ਵੱਡਾ ਗਰਾਊਂਡ ਸੋਹਣਾ ਬਣਿਆ, ਉਹ ਵੀ ਸਾਰਿਆਂ ਦੀ ਜਿਹੜੀ ਇਹ ਜਿਹੜੀ ਕਲੈਕਟਿਵ ਜਿਹੜੀ ਐਫਰਟ ਆ ਉਹਦੇ ਕਰਕੇ ਹੋਇਆ। ਅਤੇ ਵਾਹਿਗੁਰੂ ਇਹੀ ਅੱਗੇ ਅਰਦਾਸ ਕਰਦੇ ਆ, ਤੁਹਾ ਤੁਸੀਂ ਵੀ ਜਿਹੜੇ ਪੱਤਰਕਾਰ ਵੀਰ ਵੀ ਆ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ। ਅਟਵਾਲ ਸਾਹਿਬ ਇਸ ਇਲਾਕੇ ਦੇ ਵਿੱਚ ਆ, ਇਹ ਇਹਨਾਂ ਦਾ ਵੀ ਬਹੁਤ ਆ। ਹੋਰ ਜਿੰਨੇ ਵੀ ਅਖਬਾਰਾਂ ਦੇ ਜਾਂ ਟੀ ਵੀ ਦੇ ਜਿੰਨੇ ਵੀ ਪੱਤਰਕਾਰ ਆ, ਉਹ ਫੁੱਟਬਾਲ ਦੇ ਲਈ ਬਹੁਤ ਵੱਡਾ ਯੋਗਦਾਨ ਆਪਣਾ ਪਾ ਰਹੇ ਆ।
ਸੋਲ੍ਹਵਾਂ ਦੁਆਬਾ ਕੱਪ ਫੁੱਟਬਾਲ ਟੂਰਨਾਮੈਂਟ ਕਲੱਬ ਵਰਗ ਦਾ ਉਦਘਾਟਨ ਕੀਤਾ ਜੀ। ਮਹਾਰਾਜ ਦੀ ਬੜੀ ਅਪਾਰ ਕਿਰਪਾ ਆ। ਦੋ ਹਜ਼ਾਰ ਅੱਠ 'ਚ ਅਸੀਂ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਲਪੁਰ ਇਲਾਕੇ ਦੇ ਸਾਰੇ ਹੀ ਪਤਵੰਤੇ ਸੱਜਣਾ ਨੇ ਇਹ ਸੋਚ ਕੇ ਸ਼ੁਰੂ ਕੀਤਾ ਸੀ ਕਿ ਬੱਚਿਆਂ ਨੂੰ ਪਲੇਟਫਾਰਮ ਅਸੀਂ ਦੇਣਾ ਫੁੱਟਬਾਲ ਖੇਲਣ ਲਈ, ਕਿਉਂਕਿ ਬਾਰਾਂ ਸਾਲ ਦੇ ਬੱਚਿਆਂ ਲਈ, ਚੌਦਾਂ ਸਾਲ ਦੇ ਬੱਚਿਆਂ ਲਈ, ਸੋਲਾਂ ਸਾਲ ਦੇ ਬੱਚਿਆਂ ਲਈ ਕੋਈ ਨਾ ਉਦੋਂ ਸਕੂਲਾਂ ਦੀਆਂ ਬਹੁਤੀਆਂ ਟੀਮਾਂ ਸੀਆਂ, ਨਾ ਕੋਈ ਬਹੁਤੀਆਂ ਅਕੈਡਮੀਆਂ ਸੀਆਂ। ਸੈਵਨਟੀਨ ਨਾਈਨਟੀਨ ਤਾਂ ਜ਼ਰੂਰ ਚੱਲਦੀਆਂ ਸੀਆਂ, ਪਰ ਥੱਲੇ ਵਾਲੇ ਲੈਵਲ ਤੇ ਗਰਾਸ ਰੂਟ ਤੋਂ ਕੋਈ ਵੀ ਜਿਹੜੀ ਟੀਮ ਆ ਉਹ ਕੋਈ ਨਾ ਸਕੂਲ ਤਿਆਰ ਕਰਦਾ ਸੀ, ਨਾ ਕੋਈ ਕਿਸੇ ਪਾਸੇ ਬਹੁਤਾ ਸਰਕਾਰਾਂ ਦਾ ਸੀ। ਤੇ ਅਸੀਂ ਇਲਾਕੇ ਨੇ ਪੂਰੇ ਨੇ ਫਿਰ ਇਹ ਵਿਚਾਰ ਕੀਤੀ ਕਿ ਆਪਾਂ ਫੜਾ ਮਾਰੀ ਜਾਂਦੇ ਕਿ ਮਾਲਪੁਰ ਫੁੱਟਬਾਲ ਦਾ ਘਰ ਆ ਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ ਗੱਲ, ਕਿਉਂਕਿ ਕੋਈ ਲੁਕੋ ਨਹੀਂ, ਦੋ ਹਜ਼ਾਰ ਸੱਤ ਵਾਲੀ ਸਟੇਟ ਦੇ ਵਿੱਚ ਮਾਲਪੁਰ ਅਕੈਡਮੀ ਦੇ ਵਿੱਚ ਵੀ ਤੁਸੀਂ ਰਿਕਾਰਡ ਕਢਾ ਲਿਓ ਕਿ ਸਿਰਫ ਤਿੰਨ ਮੁੰਡੇ ਸੀ ਆਪਣੇ ਇਲਾਕੇ ਦੇ ਤੇ ਬਾਕੀ ਟੋਟਲੀ ਬਾਹਰੋਂ, ਚਾਹੇ ਉਹ ਗੁਰਦਾਸਪੁਰ ਸੀ, ਚਾਹੇ ਉੱਧਰ ਲੁਧਿਆਣੇ ਵਾਲੇ ਪਾਸਿਓਂ। ਸੋ ਇਹ ਉਸ ਵੇਲੇ ਮਨ ਨੂੰ ਦੁੱਖ ਹੋਇਆ ਸੀ ਤੇ ਸਾਰਿਆਂ ਨੇ ਰਲ ਮਿਲ ਕੇ ਆਪਣੇ ਇਲਾਕੇ ਚੋਂ ਨਿਆਣੇ ਪੈਦਾ ਕਰਨੇ ਦੇ ਲਈ ਇਹ ਪਲੇਟਫਾਰਮ ਤਿਆਰ ਕੀਤਾ। ਦੋ ਹਜ਼ਾਰ ਅੱਠ 'ਚ ਅਸੀਂ ਨੌ ਦੇ ਵਿੱਚ ਸ਼ੁਰੂ ਦੇ ਵਿੱਚ ਪਹਿਲਾਂ ਬੱਚਿਆਂ ਦਾ ਟੂਰਨਾਮੈਂਟ ਕਰਾਇਆ, ਜਿਹਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਪਿੰਡਾਂ ਦੀਆਂ ਇੱਕ ਟੀਮ ਬਣਾਈ ਅਸੀਂ। ਬਾਰਾਂ ਜ਼ੋਨ ਜਿਹੜੇ ਅੰਡਰ ਚੌਦਾਂ ਦੇ, ਛੇ ਜ਼ੋਨ ਅੰਡਰ ਬਾਰਾਂ ਦੇ ਤੇ ਛੇ ਚਾਰ ਜ਼ੋਨ ਜਿਹੜੇ ਅਸੀਂ ਅੰਡਰ ਸੋਲਾਂ ਦੇ ਬਣਾਏ ਤੇ ਜਿਹੜੇ ਨਿਰੰਤਰ ਜਾਰੀ ਆ। ਮੈਂ ਬਹੁਤੀ ਲੰਮੀ ਡਿਟੇਲ 'ਚ ਨਾ ਜਾਵਾਂ। ਤੇ ਅਸੀਂ ਨਿਰੰਤਰ ਜਿਵੇਂ ਪਹਿਲੇ ਸਾਲ ਤੋਂ ਤੁਰੇ ਸੀ ਉਵੇਂ ਹੀ ਸਾਡੀ ਸਮੁੱਚੀ ਟੀਮ ਹੈ, ਸਾਰਿਆਂ ਦਾ ਨਾਂ ਨਹੀਂ ਲੈ ਸਕਿਆ ਕਿਉਂਕਿ ਸਾਡਾ ਤਕਰੀਬਨ ਪੰਤਾਲੀ ਪੰਜਾਹ ਮੈਂਬਰਾਂ ਦਾ ਦੁਆਬਾ ਸਪੋਰਟਿੰਗ ਕਲੱਬ ਜਿਹੜਾ ਬਾਹਰੋਂ ਵੀ ਤਾਂ ਨਗਰ ਦਾ ਸਾਰਾ ਸਾਥ ਦਿੰਦਾ ਹੀ ਆ, ਚਾਲੀ ਪੰਤਾਲੀ ਸੱਜਣ ਸਾਡੇ ਜਿਹੜੇ ਬਾਹਰਲੇ ਪਿੰਡਾਂ ਦੇ ਆ ਉਹ ਵੀ ਸਾਰੇ ਸਾਥ ਦਿੰਦੇ ਆ। ਸੋ ਮੈਂ ਇੱਕ ਵਾਰ ਉਹਨਾਂ ਐਨ ਆਰ ਆਈ ਭਰਾਵਾਂ ਦਾ ਜਿਹੜੇ ਬਾਹਰਲੇ ਦੇਸ਼ਾਂ 'ਚ ਬੈਠੇ ਵੀ ਪੰਜਾਬ ਦਾ ਭਲਾ ਸੋਚਦੇ ਆ, ਉਹਨਾਂ ਦਾ, ਨਗਰ ਨਿਵਾਸੀਆਂ ਦਾ ਤਾਂ ਇਲਾਕਾ ਨਿਵਾਸੀਆਂ ਦਾ ਤਹਿ ਦਿਲ ਤੋਂ ਧੰਨਵਾਦੀ ਆ।